ਓ ਨੀਲੇ ਘੋੜੇ ਵਾਲਿਆ ਬਾਦਸ਼ਾਹ ਜਵਾਨਾ ਹੋ।
ਓ ਸਦਕੇ ਤੇਰੀ ਸ਼ਾਨ ਤੋਂ ਸ਼ੇਰਾ ਬਲਵਾਨਾ।
ਬਚਪਨ ਤੋਂ ਹੀ ਬਾਪੂ ਜੀ ਨੇ ਜਿਵੇਂ ਕਿਹਾ ਵੀ ਸਰੰਗੀ ਸਿੱਖ ਲਾ, ਵੀ ਇਹ ਆਪਣੀ ਵਿਰਾਸਤ ਆ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਜੀ, ਮੇਰੇ ਬਾਪੂ ਜੀ ਦੀ ਸ਼ੁਰੂ ਤੋਂ ਅਰਦਾਸ ਹੀ ਰਹੀ ਆ ਵੀ ਛੇਵੇਂ ਪਾਤਸ਼ਾਹ ਮਹਾਰਾਜ ਦੇ ਅੱਗੇ ਵੀ ਸਾਡੇ ਘਰ ਦੇ ਵਿੱਚੋਂ ਵੀ ਇਹ ਕਲਾ ਜਾਵੇ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਵਨ ਹੈ ਇਸ ਪਾਰ ਤੇ ਮੰਜ਼ਲ ਹੈ ਉਸ ਪਾਰ, ਬੇੜੀ ਤੇ ਚੱਪੂ ਮਹਾਣਾ ਹੈ ਕਿੱਥੇ। ਦਾਦੀ ਜੀ ਸਾਨੂੰ ਦਇਆ ਕਰ ਦੱਸੋ, ਦਇਆ ਸਿੰਘ ਹੋਰਾਂ ਦਾ ਲਾਣਾ ਹੈ ਕਿੱਥੇ। ਖਾਲੀ ਪੇਟ ਪੀੜਾਂ ਦਾ ਬਣਿਆ ਪਰਾਗਾ, ਰੋਟੀ ਦਾ ਭੋਰਾ ਮਾਂ ਜੀ ਖਾਣਾ ਹੈ ਕਿੱਥੇ। ਨੀਂਦ ਨੇ ਅੱਖਾਂ ਵਿੱਚ ਲੈ ਆਂਦੀ ਲਾਲੀ, ਲਾ ਕੇ ਸੌਣਾ ਸਰਾਣਾ ਹੈ ਕਿੱਥੇ। ਹੈ ਪਿੱਛਿਓਂ ਸ਼ਿਕਾਰੀ ਤੇ ਅੱਗਿਓਂ ਹਨੇਰੀ, ਇਹਨਾਂ ਪੰਛੀਆਂ ਨੇ ਉੱਡ ਕੇ ਜਾਣਾ ਹੈ ਕਿੱਥੇ। ਪਿਆਰੀ ਦਾਦੀ ਮਾਂ ਨੂੰ ਛੋਟੇ ਸਾਹਿਬਜ਼ਾਦੇ ਪਰਿਵਾਰ ਵਿਛੜ ਚੁੱਕਿਆ, ਅੱਧੀ ਰਾਤ ਦਾ ਵੇਲਾ ਹੈ, ਆਪਣੇ ਘਰ ਬਾਰੇ ਗੱਲਾਂ ਬਾਤਾਂ ਇਉਂ ਕਰਦੇ ਹਨ।
ਛੋਟੇ ਲਾਲ ਦੇ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ,
ਕਲਗੀ ਧਰ ਦੇ ਦੁਲਾਰੇ ਚਮਕੇ ਚਿਹਰਿਆਂ ਤੇ ਨੂਰ, ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ,
ਛੱਡੋ ਕਰਦਾ ਖਿਆਲ ਪਿੱਛਾ ਦੂਰ ਅਗਾਂ ਨੇੜ, ਦਾਦੀ ਕਹਿੰਦੀ ਧੰਨਿਓ ਵਰਤਿਆ ਭਾਵੀ ਦਾ ਗੇੜ, ਦਾਦੀ ਕਹਿੰਦੀ।
ਬੇਬੇ ਕਿੱਥੇ ਕਹਾ ਜਾਂਦੀ ਸਾਨੂੰ ਨਜ਼ਰ ਨਹੀਂ ਆਂਦੀ,
ਕਾਤੋਂ ਨਾਲ ਨੀ ਰਲਾਂਦੀ ਸਾਤੋਂ ਹੋਇਆ ਕੀ ਕਸੂਰ, ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਵਾਰੀ ਸਦਕੇ ਮੈਂ ਜਾਵਾਂ ਸ਼ੌਂਕੀ ਵੀਰਾਂ ਨੂੰ ਮਿਲਾਵਾਂ,
ਜਾ ਕੇ ਕਰੀ ਮੈਂ ਪਛਾਵਾਂ ਲੰਮੇ ਪੰਧ ਨੂੰ ਨਵੇੜ, ਦਾਦੀ ਕਹਿੰਦੀ ਬੱਚਿਓ ਵਰਤਿਆ ਭਾਵੀ ਦਾ ਗੇੜ, ਦਾਦੀ ਕਹਿੰਦੀ ਚੰਨਵੇ ਵਰਤਿਆ ਭਾਵੀ ਦਾ ਗੇੜ, ਦਾਦੀ ਕਹਿੰਦੀ। ਹੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀ ਪਿਆਰੀ ਸਾਧ ਸੰਗਤ ਜੀ ਦਾ ਬਹੁਤ ਬਹੁਤ ਸਵਾਗਤ ਹੈ, ਕਿਉਂਕਿ ਅੱਜ ਜਿਸ ਢਾਡੀ ਜਥੇ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਕਿਉਂਕਿ ਇਸੇ ਇੱਕੋ ਹੀ ਪਰਿਵਾਰ ਦੇ ਵਿੱਚੋਂ ਸਾਰੇ ਢਾਡੀ ਜਥੇ ਦੇ ਮੈਂਬਰ ਨੇ, ਕਿਉਂਕਿ ਇੱਕੋ ਪਰਿਵਾਰ ਦੇ ਸਕੇ ਤਿੰਨ ਭਰਾ ਨੇ ਜਿਨ੍ਹਾਂ ਨੇ ਆਪਣੇ ਨਾਲ ਨਾਲ ਆਪਣੇ ਬੱਚਿਆਂ ਨੂੰ, ਯਾਨੀ ਕਿ ਆਪਣੀ ਪੀੜ੍ਹੀ ਨੂੰ ਵੀ ਗੁਰੂ ਸਾਹਿਬ ਦੀ ਸੇਵਾ ਚ ਲਵਾ ਦਿੱਤਾ। ਅੱਜ ਉਹਨਾਂ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਮੇਰੇ ਨਾਲ ਮੈਂ ਤੁਹਾਨੂੰ ਰੂਬਰੂ ਕਰਵਾਉਂਗਾ। ਭਾਈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਇੰਟਰਨੈਸ਼ਨਲ ਢਾਡੀ ਜੱਥਾ ਹੈ ਜਿਨ੍ਹਾਂ ਨਾਮ ਢਾਡੀ ਹਾਕਮ ਸਿੰਘ ਚੀਮਾ ਜੀ, ਜਿਹੜੇ ਕਿ ਪਿੰਡ ਵਹਿਣੀਵਾਲ ਨੇੜੇ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਤੋਂ ਨੇ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅੱਜ ਸ਼ਹੀਦੀ ਦਿਹਾੜਾ ਨੂੰ ਲੈ ਕੇ ਅਸੀਂ ਇਹਨਾਂ ਕੋਲ ਕੁਝ ਸ਼ਬਦ ਵੀ ਸੁਣਾਂਗੇ ਤੇ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਆਪਣੇ ਨਾਲ ਨਾਲ ਕਿਵੇਂ ਆਪਣੀ ਪੀੜ੍ਹੀ ਨੂੰ ਇਸੇ ਹੀ ਅੱਜ ਆਪਣੇ ਫੋਕ ਦੇ ਨਾਲ ਲੈ ਕੇ ਚੱਲਦੇ ਨੇ। ਔਰ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ? ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਪਹਿਲੀ ਗੱਲ ਤਾਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਜੀ, ਕਿਉਂਕਿ ਜਿੱਥੇ ਸਾਡੀ ਅੱਜ ਦੀ ਨੌਜਵਾਨੀ ਜੀ ਬਾਹਰ ਜਾਂਦੀ ਪਈ ਹੈ, ਤੁਸੀਂ ਸਾਨੂੰ ਇਹ ਪਤਾ ਲੱਗਾ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਸੀਂ ਆਪਣੀ ਜਿਹੜੀ ਪੀੜ੍ਹੀ ਆ ਉਹਨੂੰ ਇਸੇ ਹੀ ਲਾਈਨ ਦੇ ਵਿੱਚ ਲੈ ਕੇ ਜਾ ਰਹੇ ਹੋ ਜੀ।
ਹਾਂਜੀ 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 ਹਾਂਜੀ, ਇਹੀ ਢਾਡੀ ਕਲਾ ਉਹ ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਵੀ ਢਾਡੀ ਵਾਰਾਂ ਗਾਉਂਦੇ ਸਾਡੇ ਬੱਚੇ, ਤੇ ਇਸ ਕਲਾ ਨੂੰ ਪੁਰਜੋਰ ਸਾਡਾ ਉਹਨਾਂ ਗੁਰੂ ਸਾਹਿਬ ਅੱਗੇ ਅਰਦਾਸ ਹੈ ਵੀ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਵੀ ਉਹ ਵੀ ਇਹ ਢਾਡੀ ਵਾਰਾਂ ਹੀ ਗਾਉਣ ਸਾਡੇ ਬੱਚੇ, ਤੇ ਉਹ ਗਾਉਂਦੇ ਵੀ ਨੇ, ਸਟੇਜਾਂ ਤੇ ਜਾਂਦੇ ਆ ਜੀ।
ਗਾਉਂਦੇ ਨੇ ਜੀ।
ਹਾਂਜੀ ਹਾਂਜੀ, ਗਾਉਂਦੇ ਆ ਜੀ।
ਕਿਉਂਕਿ ਦੇਸ਼ਾਂ ਵਿਦੇਸ਼ਾਂ ਤੁਸੀਂ ਘੁੰਮ ਆਏ ਹੋ ਜੀ, ਤਿੰਨ ਦਹਾਕਿਆਂ ਤੋਂ ਤੁਸੀਂ ਢਾਡੀ ਵਾਰ ਕਰ ਰਹੇ ਹੋ ਜੀ, ਢਾਡੀ ਜੱਥਾ ਚਲਾ ਰਹੇ ਹੋ।
ਹਾਂਜੀ ਹਾਂਜੀ
ਅੱਛਾ, ਤੁਸੀਂ ਹੋ ਗਏ, ਤੁਸੀਂ ਹੋ ਗਏ ਭਾਈ, ਤੁਸੀਂ ਹੋ ਗਏ, ਤੁਸੀਂ ਤਿੰਨੋਂ ਸਕੇ ਭਰਾ ਹੋ ਜੀ?
ਹਾਂਜੀ, ਅਸੀਂ ਤਿੰਨੇ ਸਕੇ ਭਰਾ ਜੀ, ਨਿਰਭੈ ਸਿੰਘ ਚੀਮਾ, ਕਰਨੈਲ ਸਿੰਘ ਚੀਮਾ, ਦਾਸ ਢਾਡੀ ਜਥੇਦਾਰ ਹਾਕਮ ਸਿੰਘ ਚੀਮਾ।
ਹਾਂ ਜੀ।
ਇਹ ਜਿਹੜਾ ਸਰੰਗੀ ਵਜਾਉਂਦਾ ਇਹ ਦਾਸ ਦਾ ਬੇਟਾ ਭਾਈ ਸ਼ਮਸ਼ੇਰ ਸਿੰਘ ਚੀਮਾ।
ਅੱਛਾ ਜੀ, ਤੁਹਾਡੇ ਪੁੱਤਰ ਜੀ ਨੇ, ਕਿਆ ਬਾਤ ਹੈ।
ਹਾਂਜੀ ਹਾਂ, ਬੇਟਾ ਬੇਟਾ, ਹਾਂਜੀ
ਅੱਛਾ, ਕਿਉਂਕਿ ਨਾ ਮੈਨੂੰ ਅੱਛਾ ਲੱਗਿਆ ਜੋ ਤੁਹਾਡੇ ਬਾਰੇ ਪਤਾ ਲੱਗਾ ਨਾ, ਸਾਨੂੰ ਇਹ ਸੀਗਾ ਕਿ ਅਸੀਂ ਉਸ ਪਰਿਵਾਰ ਨੂੰ ਮਿਲ ਕੇ ਆਉਣਾ ਜਿਹੜੇ ਕਿ, ਕਿਉਂਕਿ ਨਾ ਢਾਡੀ ਜਥੇ ਦੀ ਮੈਂ ਗੱਲ ਕਰ ਲਾਂ, ਹੈਗੇ ਜ਼ਰੂਰ ਨੇ ਜੀ, ਲੇਕਿਨ ਅੱਜ ਕੱਲ੍ਹ ਦੀ ਜਨਰੇਸ਼ਨ ਜ਼ਿਆਦਾਤਰ ਹੈ ਕਿ ਗਾਣੇ ਗਾਲੇ ਜਿਹੜੇ ਠਾਹ ਠਾਕ ਗਾਣੇ ਅੱਜ ਕੱਲ੍ਹ ਚੱਲਦੇ ਆ ਜੀ, ਜੋ ਲੋਕਾਂ ਦੀ ਡਿਮਾਂਡ ਹੁੰਦੀ ਆ, ਪਰ ਲੇਕਿਨ ਬੱਚਿਆਂ ਦਾ ਇਸ ਵੱਲ ਨੂੰ ਰੁਝਾਨ ਲੈ ਕੇ ਆਉਣਾ ਜਾਂ ਬੱਚਿਆਂ ਦਾ ਵੀ ਇਸ ਵੱਲ ਨੂੰ ਰੁਝਾਨ ਹੋਣਾ, ਇਹ ਵੀ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਗੁਰੂ।
ਪਰਿਵਾਰ ਦੇ ਵਿੱਚ ਉਹੋ ਜਿਹੀ ਸਿੱਖਿਆ ਮਿਲਣੀ ਕਿ ਪਰਿਵਾਰ ਦੇ ਵਿੱਚੋਂ ਕਿਹੋ ਜਿਹੀ ਸਿੱਖਿਆ ਸਾਨੂੰ ਮਿਲ ਰਹੀ ਆ, ਬੱਚੇ ਕਿੱਧਰ ਨੂੰ ਜਾ ਰਹੇ ਆ।
ਹਾਂਜੀ ਹਾਂਜੀ
ਅਸੀਂ ਕਹਿ ਦਿੰਦੇ ਕਿ ਬੱਚੇ ਸਾਡੇ ਹੱਥੋਂ ਨਿਕਲ ਗਏ, ਲੇਕਿਨ ਇਹਦੇ 'ਚ ਕਸੂਰ ਕਿਸੇ ਨਾ ਕਿਸੇ ਸਾਡਾ ਵੀ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਮਾਤਾ ਪਿਤਾ ਦਾ ਬਹੁਤ ਵੱਡਾ ਯੋਗਦਾਨ ਹੈ।
ਬਿਲਕੁਲ ਜੀ।
ਸਾਡੇ ਫਾਦਰ ਸਾਹਿਬ ਸੀ ਜਿਹੜੇ ਭਾਈ ਸਵਰਨ ਸਿੰਘ ਚੀਮਾ, ਉਹਨਾਂ ਨੂੰ ਕਵਿਸ਼ਰੀ ਦਾ ਬੜਾ ਸ਼ੌਂਕ ਸੀਗਾ, ਤੇ ਸਾਡੇ ਮਾਤਾ ਜੀ ਕਹਿੰਦੇ ਹੁੰਦੇ ਸੀ ਵੀ ਆਪਣੇ ਬੱਚਿਆਂ ਨੂੰ ਕੋਈ ਨੌਕਰੀ ਤੇ ਲਵਾਓ, ਤੁਸੀਂ ਕੋਈ ਐਂ ਕਰੋ।
ਜੀ ਜੀ। ਹੂੰ ਹੂੰ ਹੂੰ
ਉਹ ਕਹਿੰਦੇ ਸੀ ਨਹੀਂ, ਇਹ ਜਿਹੜਾ ਕੀਰਤਨ ਹੈ ਇਹ ਰੱਬੀ ਦਾਤ ਹੈ, ਵੀ ਇਹਦੇ ਵਿੱਚ ਬਹੁਤ ਵੱਡਾ ਵੀ ਇਹ ਨਾਮ ਹਾਸਲ ਕਰਨਗੇ, ਦੁਨੀਆ 'ਚ ਬਹੁਤ ਦੂਰ ਦੂਰ ਤੱਕ ਜਾਣਗੇ।
ਜੀ ਜੀ
ਉਹ ਵਿਚਾਰੇ 2006 ਸਾਡੇ ਫਾਦਰ ਸਾਹਿਬ ਚਲੇ ਗਏ, ਉਹਨਾਂ ਨੇ ਬੇਸ਼ੱਕ ਨਹੀਂ ਸੀ ਦੇਖਣਾ, ਪਰ ਉਹ ਇਹ ਬਚਨ ਕਰਿਆ ਕਰਦੇ ਸੀ ਵੀ ਤੁਸੀਂ ਢਾਡੀ ਵਾਰਾਂ ਸਿੱਖੋਗੇ, ਬੜੀ ਦੁਨੀਆ 'ਚ ਜਾਓਗੇ।
ਜੀ ਜੀ ਜੀ। ਹੂੰ ਹੂੰ
ਹੁਣ ਅਸੀਂ ਕੈਨੇਡਾ ਦੇ ਸਾਡੇ ਕਈ ਟੂਰ ਲੱਗੇ ਨੇ।
ਹੂੰ ਜੀ
ਹੁਣ ਅਸੀਂ 11 ਦਸੰਬਰ ਨੂੰ ਇੰਗਲੈਂਡ ਤੋਂ ਸਾਡਾ ਢਾਡੀ ਜਥਾ ਵਾਪਸ ਆਇਆ ਜੀ, 5.5 ਮਹੀਨੇ ਲਾ ਕੇ।
ਜੀ ਜੀ।
ਉੱਥੇ ਸੰਗਤ ਵੱਲੋਂ ਬੜਾ ਮਾਣ ਸਤਿਕਾਰ ਮਿਲਿਆ, ਇੱਥੇ ਵੀ ਬਹੁਤ ਮਾਣ ਸਤਿਕਾਰ ਮਿਲਦਾ ਜੀ।
ਹੂੰ ਹੂੰ ਹੂੰ
ਸਾਡੇ ਨਗਰ ਬਹਿਣੀਵਾਲ ਦੇ ਵਿੱਚੋਂ ਬਚਪਨ ਤੋਂ ਲੈ ਕੇ ਸਾਨੂੰ ਬਹੁਤ ਵੱਡਾ ਪਿਆਰ ਹਾਸਲ ਹੋਇਆ।
ਹੂੰ
ਸਾਡੇ ਪਿੰਡ ਦੇ ਪਿਆਰ ਦੀ ਬਦੌਲਤ ਸਾਨੂੰ ਇੰਗਲੈਂਡ ਦੀਆਂ ਸਟੇਜਾਂ ਤੇ, ਕੈਨੇਡਾ ਦੀਆਂ ਸਟੇਜਾਂ ਤੇ ਬੋਲਣ ਦਾ ਬਹੁਤ ਸੁਭਾਗ ਸਮਾਂ ਮਿਲਿਆ। ਅਸੀਂ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਛੇਵੇਂ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਸਾਡੇ ਪਰਿਵਾਰ ਤੇ ਐਡੀ ਵੱਡੀ ਕਿਰਪਾ ਕਰ ਦਿੱਤੀ ਵੀ ਸਾਡੇ ਫਾਦਰ ਸਾਹਿਬ ਕਵੀਸ਼ਰ ਸੀ, ਸਾਡਾ ਢਾਡੀ ਜਥਾ ਹੈ ਔਰ ਅਸੀਂ ਅਰਦਾਸਾਂ ਵੀ ਇਹੀ ਕਰਦੇ ਹਾਂ ਤੇ ਕਰੀਆਂ ਵੀ ਨੇ ਵੀ ਜਿਹੜਾ ਸਾਡਾ ਇਹ ਬੱਚੇ ਨੇ, ਆਉਣ ਵਾਲੀ ਪੀੜ੍ਹੀ ਹੈ, ਉਹ ਵੀ ਢਾਡੀ ਵਾਰਾਂ ਗਾਉਂਦੇ ਨੇ, ਪਿੰਡਾਂ ਵਿੱਚ ਜਾ ਕੇ ਥਾਂ ਪਰ ਥਾਂ ਜਾ ਕੇ ਸੇਵਾ ਕਰਦੇ ਆ ਜੀ ਸੰਗਤ ਦੀ।
ਜੀ। ਹੂੰ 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 ਦੇਖੋ, ਇਹੀ ਬਹੁਤ ਵੱਡੀ ਗੱਲ ਹੋਈ ਨਾ ਕਿ ਤੁਸੀਂ ਉਸ ਲੜੀ ਨੂੰ ਅੱਗੇ ਤੋਰਿਆ, ਅੱਗੇ ਤੁਹਾਡੇ ਬੱਚਿਆਂ ਨੇ ਤੋਰਿਆ।
ਹਾਂਜੀ ਹਾਂਜੀ
ਅੱਛਾ, ਕਿਉਂਕਿ ਤੁਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਹੋ, ਦੇਸ਼ਾਂ ਵਿਦੇਸ਼ਾਂ ਜਾਂਦੇ ਹੋ, ਦਰਬਾਰ ਸਾਹਿਬ ਵੀ ਤੁਸੀਂ ਹਾਜ਼ਰੀ ਲਵਾਉਂਦੇ ਹੋ ਜੀ, ਉਹਦੇ ਬਾਰੇ ਜਦੋਂ ਕਿਉਂਕਿ ਉੱਥੇ ਸਾਡੇ ਲੋਕ ਕੀ ਹੁੰਦਾ ਕਿ ਅਸੀਂ ਐਜ਼ ਅ ਪੰਜਾਬੀ ਜਾਂ ਗੁਰੂ ਸਾਹਿਬ ਨੂੰ ਮੰਨਦੇ ਹਾਂ, ਸਾਡੇ ਲਈ ਇਹ ਬੜਾ ਬਹੁਤ ਮਤਲਬ ਮਾਣ ਵਾਲੀ ਗੱਲ ਹੁੰਦੀ ਕਿ ਸਾਨੂੰ ਦਰਬਾਰ ਸਾਹਿਬ ਤੋਂ ਹੁਕਮ ਆਇਆ ਕਿ ਅਸੀਂ ਉੱਥੇ ਜਾ ਕੇ ਪੇਸ਼ ਹੋਣਾ ਜੀ।
ਹਾਂਜੀ ਹਾਂਜੀ।
ਜਦੋਂ ਤੁਹਾਨੂੰ ਉੱਥੋਂ ਮਤਲਬ ਉੱਥੇ ਦਾ ਕਿਵੇਂ ਸਬੱਬ ਬਣਿਆ ਜੀ?
ਉੱਥੇ ਦਾ ਜੀ ਅਸੀਂ ਡਿਊਟੀ ਕੀਤੀ ਸੀ 2 ਸਾਲ।
ਜੀ
ਸ਼੍ਰੋਮਣੀ ਕਮੇਟੀ ਦੇ ਵਿੱਚ ਡਿਊਟੀ ਕਰਨ ਦਾ ਸਾਨੂੰ ਸੁਭਾਗ ਸਮਾਂ ਮਿਲਿਆ।
ਜੀ।
ਫਿਰ ਅਸੀਂ ਦਰਬਾਰ ਸਾਹਿਬ ਦੇ ਥਰੂ ਜਿੱਥੇ ਵੀ ਡਿਊਟੀਆਂ ਲੱਗਦੀਆਂ ਸੀ, ਰਾਜਸਥਾਨ, ਬਾਹਰਲੀਆਂ ਸਟੇਟਾਂ ਦੇ ਵਿੱਚ ਜਿੱਥੇ ਵੀ ਉਹ ਡਿਊਟੀ ਲੱਗਦੀ ਹੈ, ਉੱਥੇ ਫਿਰ ਸਾਨੂੰ ਜਾਣ ਦਾ ਬੜਾ ਸੁਭਾਗ ਸਮਾਂ ਮਿਲਿਆ, ਬੜੇ ਮੌਕੇ ਮਿਲੇ ਜੀ।
ਹੂੰ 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 ਮੌਕਾ ਮਿਲਿਆ। ਜੀ ਜੀ ਜੀ,
ਵਾਹਿਗੁਰੂ ਨੇ ਬੜੀ ਕਿਰਪਾ ਕੀਤੀ। ਅਸੀਂ ਆਪਣੇ ਆਪ ਨੂੰ ਸੁਭਾਗੇ ਸਮਝਿਆ ਵੀ ਦਰਬਾਰ ਸਾਹਿਬ ਵੱਲੋਂ ਢਾਡੀ ਜਥੇ ਦੀ ਡਿਊਟੀ ਲੱਗਦੀ ਹੈ।
ਕੀ ਬਾਤ ਹੈ।
ਤੇ ਫਿਰ 2 ਸਾਲ ਫਿਰ ਸਾਡਾ ਬਾਹਰ ਆਉਣ ਜਾਣ ਕਰਕੇ ਹੋ ਗਿਆ ਕਰਕੇ ਤੇ ਫਿਰ ਅਸੀਂ ਅਸਤੀਫਾ ਦੇ ਦਿੱਤਾ ਸੀ ਤੇ ਹੁਣ ਅਸੀਂ ਇਧਰ ਆਪਣੇ ਤੌਰ ਤੇ ਸੇਵਾ ਕਰ ਰਹੇ ਹਾਂ ਜੀ।
ਹੂੰ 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 ਹੂੰ। ਮੈਂ ਚਾਹੂੰਗਾ ਕਿਉਂਕਿ ਸ਼ਹਾਦਤ ਦੇ ਦਿਨ ਚੱਲ ਰਹੇ ਆ ਜੀ, ਸਭਾ ਚੱਲ ਰਹੀ ਹੈ, ਸੋ ਉਸ ਦੇ ਨਾਲ ਇੱਕ ਆਪਾਂ ਰਿਲੇਟਡ ਕੁਝ ਸ਼ੁਰੂਆਤ ਕਰ ਲਈ ਤਾਂ ਕਿ ਸੰਗਤ ਜੀ ਨਾਲ ਜੁੜੀ ਰਹੇ ਸਾਡੇ ਨਾਲ ਜੀ।
ਹਾਂਜੀ ਜ਼ਰੂਰ ਜੀ, ਹਾਂਜੀ ਹਾਂਜੀ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਜੀ।
ਜੀ
ਸਾਰਾ ਦਸੰਬਰ ਦਾ ਮਹੀਨਾ ਜੋ ਸ਼ਹੀਦੀ ਦਿਹਾੜਿਆਂ ਦੇ ਨਾਲ ਸਾਡਾ ਇਹ ਇਤਿਹਾਸ ਜੁੜਿਆ ਹੋਇਆ ਹੈ ਤੇ ਆਪਾਂ ਤੁਹਾਡੇ ਨਾਲ ਇੱਕ ਵਾਰ ਸਾਂਝੀ ਕਰ ਲੈਂਦੇ ਜੀ।
ਜੀ।
ਅੱਜ ਤੱਕ ਰਾਜ ਹੁੰਦਾ ਮੁਗਲਾਂ
ਮੁਗਲਾਂ ਰੰਗਣਾ ਗੁਜਰਾਂ ਦਾ, ਹੁੰਦਾ ਮੁਗਲਾਂ ਰੰਗਣਾ ਗੁਜਰਾਂ ਦਾ, ਜੇ ਨਾ ਪਟਣੇ ਆਉਂਦੇ, ਜੇ ਨਾ ਪਟਣੇ ਆਉਂਦੇ ਗੁਜਰੀ ਦੇ ਦਲਾਰੇ।
ਅੱਜ ਤੱਕ ਰਾਜ ਹੁੰਦਾ। ਰੌਣਕ ਰਹਿਣੀ ਨਹੀਂ ਸੀ
ਚੰਨ ਚਾਨਣੀ ਚੌਂਕ ਦੀ, ਣੀ ਨਹੀਂ ਸੀ ਚੰਨ ਚਾਨਣੀ ਚੌਂਕ ਦੀ, ਜੇ ਨਾ ਬਾਪੂ ਕਰਦਾ, ਜੇ ਨਾ ਬਾਪੂ ਕਰਦਾ ਦਿੱਲੀ ਵੱਲ ਤਿਆਰੇ।
ਉਹ ਰੌਣਕ ਰਹਿਣੀ। ਗਹਿਮਾ ਗਹਿਮਲ ਹੁੰਦੀ
ਭਰਿਆ ਵਿੱਚ ਦੀਵਾਨਾਂ ਦੇ, ਭਰਿਆ ਵਿੱਚ ਦੀਵਾਨਾਂ ਦੇ, ਢਾਡੀ ਪਾ ਨਾ ਸਕਦੇ, ਢਾਡੀ ਪਾ ਨਾ ਸਕਦੇ ਢੱਡਾਂ ਦੇ ਟਣਕਾਰੇ।
ਗਹਿਮਾ ਗਹਿਮਲ ਹੁੰਦੀ।
ਜੇ ਨਾ ਪਿੰਜਰੇ ਪਾਉਂਦਾ ਆਪਣੇ ਤਿੱਖਿਆਂ ਤੀਰਾਂ ਨਾਲ, ਜੇ ਨਾ ਪਿੰਜਰੇ ਪਾਉਂਦਾ ਆਪਣੇ ਤਿੱਖਿਆਂ ਤੀਰਾਂ ਨਾਲ। ਅੱਜ ਤੱਕ ਕੈਦੀ ਰਹਿੰਦੇ, ਅੱਜ ਤੱਕ ਕੈਦੀ ਰਹਿੰਦੇ ਪੰਛੀ ਪੌੜ ਵਿਚਾਲੇ, ਅੱਜ ਤੱਕ ਕੈਦੀ ਰਹਿੰਦੇ ਪੰਛੀ ਪੌੜ ਵਿਚਾਲੇ।
ਹੋ ਹੋ।
ਦੇਖੋ, ਇਹ ਸ਼ਬਦ ਜਦੋਂ ਅਸੀਂ ਸੁਣਦੇ ਆ, ਅਸੀਂ ਮਗਨ, ਮੈਂ ਕੋਲ ਖੜਾ ਮਗਨ ਹੋ ਜਾਂਦਾ ਜੀ।
ਹਾਂਜੀ
ਜੋ ਤੁਸੀਂ ਗਾਉਂਦੇ ਹੋ, ਤੁਹਾਨੂੰ ਤਾਂ ਆਪਣਾ ਇੱਕ ਵੱਖਰਾ ਸਰੂਰ ਬਣ ਜਾਂਦਾ ਹੋਣਾ ਨਾ ਕਿ ਹਾਂ, ਗੁਰੂ ਸਾਹਿਬ ਨਾਲ ਜਦੋਂ ਇੱਕ ਲੋਰ ਲੱਗ ਜਾਂਦੀ ਹੈ, ਬੰਦਾ ਉਸ ਲੋਰ ਦੇ ਵਿੱਚ ਫਿਰ ਗਾਉਂਦਾ ਜਾਂਦਾ।
ਹਾਂਜੀ ਹਾਂਜੀ ਹਾਂਜੀ
ਸੰਗਤ ਦਾ ਜਦੋਂ ਪਿਆਰ ਤੁਹਾਨੂੰ ਆਉਂਦਾ, ਜਦੋਂ ਤੁਸੀਂ ਪ੍ਰੋਗਰਾਮ ਕਰਕੇ ਜਾਂਦੇ ਹੋ, ਨਿਕਲਦੇ ਹੋ, ਬਹੁਤ ਸਾਰੇ ਲੋਕ ਤੁਹਾਨੂੰ ਆ ਕੇ ਮਿਲਦੇ ਹੋਣਗੇ। ਹਾਲਾਂਕਿ ਵਿਦੇਸ਼ਾਂ 'ਚ ਤਾਂ ਜ਼ਿਆਦਾ ਕਹਿ ਲਓ ਕਿ ਚਾਹੁੰਦੇ ਹੋਣਗੇ ਤੁਹਾਨੂੰ ਜੀ।
ਹਾਂਜੀ ਹਾਂਜੀ। ਇਹ ਇੱਕ ਜਿਹੜਾ ਅਸੀਂ ਤਿੰਨੇ ਸਕੇ ਭਰਾ ਨਾ ਢਾਡੀ ਜਥੇ ਦੇ ਵਿੱਚ, ਇਹ ਇਸ ਗੱਲ ਦਾ ਲੋਕਾਂ ਨੂੰ ਬੜਾ ਅਚਰਜ ਹੁੰਦਾ।
ਜੀ ਜੀ ਜੀ
ਸਾਨੂੰ ਸੰਗਤ ਉੱਠ ਕੇ ਪੁੱਛਦੀ ਹੈ ਬਈ ਤੁਸੀਂ ਤਿੰਨੇ ਭਰਾ, ਅਸੀਂ ਵੀ ਹੋਰ ਵੀ ਤੁਹਾਡਾ ਕੋਈ ਬ੍ਰਦਰ ਹੈਗਾ?
ਹਾਂ, ਜੀ ਜੀ ਜੀ।
ਅਸੀਂ ਕਿਹਾ ਜੀ ਅਸੀਂ ਤਿੰਨੇ ਭਰਾ। ਵੀ ਤੁਸੀਂ ਕਦੋਂ ਤੋਂ ਇਹ ਕੰਮ ਕਰਦੇ ਆ? ਵੀ ਭਰਾਵਾਂ ਦੀ ਤਾਂ ਅੱਜ ਕੱਲ੍ਹ ਜਿਵੇਂ ਕਲਯੁੱਗ ਦਾ ਸਮਾਂ ਵੀ ਕਿਸੇ ਦੀ ਬਣਦੀ ਨਹੀਂ, ਬਣਦੀ ਨਹੀਂ।
ਨਹੀਂ ਬਣਦੀ, ਹਾਂ ਬਿਲਕੁਲ।
ਪਰ ਅਸੀਂ ਫਿਰ ਅਗਲੇ ਨੂੰ ਦੱਸਦੇ ਹਾਂ ਵੀ ਅਸੀਂ ਪ੍ਰੋਗਰਾਮ ਤੇ ਜਾਂਦੇ ਆਉਂਦੇ ਕਦੇ ਲੜੇ ਨਹੀਂ ਜੀ, ਝਗੜੇ ਨਹੀਂ।
ਹੂੰ
ਇਕੱਠੇ ਪ੍ਰੋਗਰਾਮਾਂ ਤੇ ਜਾਣਾ, ਇਕੱਠਿਆਂ ਨੇ ਵਾਰਾਂ ਗਾਉਣੀਆਂ, ਬਾਹਰ ਅੰਦਰ ਵੀ, ਜਿਵੇਂ ਕੈਨੇਡਾ ਦੇ ਵਿੱਚ ਵੀ ਟੂਰ ਹੈ, ਇੰਗਲੈਂਡ ਦੇ ਵਿੱਚ ਵੀ, ਉੱਥੇ ਵੀ ਪਿਆਰ ਨਾਲ ਰਹਿਣਾ, ਇੱਥੇ ਵੀ।
ਜੀ। ਹੂੰ
ਤੇ ਇਹੋ ਜਿਹਾ ਸਾਡੇ ਜਥੇ ਦੇ ਵਿੱਚ ਅੱਜ ਤੱਕ ਕੋਈ ਨਹੀਂ ਹੋਇਆ। ਖੇਤੀਬਾੜੀ ਦੇ ਜੋ ਕੰਮਕਾਰ ਆ ਸਾਡੇ ਸਾਰੇ ਅਸੀਂ ਇਕਜੁੱਟ ਹੋ ਕੇ ਕਰਦੇ ਹਾਂ ਜੀ ਸਾਰੇ। ਸਾਡਾ ਆਪਸ ਵਿੱਚ ਬਹੁਤ ਪਿਆਰ ਹੈ, ਪ੍ਰੇਮ ਹੈ।
ਮੈਂ ਤੁਹਾਡੇ ਜੋ ਵੱਡੇ ਕੌਣ ਨੇ ਜੀ, ਕਿਵੇਂ ਆਉਂਦੇ ਨੇ ਫਿਰ?
ਮੈਂ ਵੱਡਾ ਜੀ।
ਸਭ ਤੋਂ ਵੱਡੇ ਤੁਸੀਂ ਹੋ ਜੀ।
ਹਾਂ, ਮੈਂ ਵੱਡਾ ਜੀ।
ਫਿਰ ਫਿਰ ਉਹ ਤੋਂ ਬਾਅਦ ਉਹ ਆ ਗਏ।
ਇਹ ਕਰਨੈਲ ਸਿੰਘ ਛੋਟਾ ਜੀ। ਹਾਂ ਜੀ, ਉਹ ਨਿਰਭੈ ਸਿੰਘ ਆ ਜੀ।
ਠੀਕ ਹੈ।
ਉਹਨੂੰ ਅਸੀਂ ਲਾਡ ਪਿਆਰ ਦੇ ਨਾਲ ਸਰਪੰਚ ਦਾ ਅਹੁਦਾ ਵੀ ਦਿੱਤਾ ਜਥੇ ਦੇ ਵਿੱਚ। ਅਸੀਂ ਸਰਪੰਚ ਕਹਿ ਕੇ ਬੁਲਾਉਂਦੇ ਆ ਉਹਨੂੰ।
ਅੱਛਾ ਜੀ, ਓਕੇ ਓਕੇ।
ਹਾਂ ਵੀ ਸਾਡਾ ਸਰਪੰਚ ਆ ਜਾ ਰਹੇ ਜਥੇ ਦੇ ਵਿੱਚ। ਮੈਂ ਇੰਗਲੈਂਡ ਦੀਆਂ ਸਟੇਜਾਂ ਤੇ ਵੀ ਸਰਪੰਚ ਹੀ ਬੋਲਦਾ ਰਿਹਾ।
ਸਰਪੰਚ ਸਾਹਿਬ, ਤੁਹਾਡੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੁਸੀਂ ਛੋਟੇ ਹੋ ਜੀ, ਘਰ ਦੇ ਕਹਿੰਦੇ ਕਿ ਛੋਟਾ ਬੱਚਾ ਲਾਡਲਾ ਹੁੰਦਾ।
ਹਾਂਜੀ
ਜਦੋਂ ਤੁਸੀਂ ਇਹ ਦੋਵੇਂ ਭਾਈ ਤੁਹਾਡੇ ਵੱਡੇ ਨੇ ਜੀ, ਤੇ ਬਚਪਨ 'ਚ ਇਹ ਤੁਹਾਡੇ ਨਾਲ ਕਿਹੋ ਜਿਹੇ ਰਹੇ ਨੇ ਜੀ?
ਹਾਂਜੀ। ਬਹੁਤ ਬਹੁਤ ਵਧੀਆ ਜੀ।
ਬਚਪਨ 'ਚ।